3,70,000 ਰੁਪਈਆਂ ਦੇ ਵਿੱਚ ਅਲਾਏ ਵਗੈਰਾ ਪਾ ਕੇ ਬਈ ਹਨਾ, ਸਰਵਿਸ ਕਰਾ ਕੇ ਗੱਡੀ ਐਨ ਪੂਰੀ ਟਿੱਚ ਕਰਕੇ ਤੁਹਾਡੇ ਹੱਥ 'ਚ ਸਟੀਅਰਿੰਗ ਹੋਊਗਾ ਕਾਰ ਦਾ।
ਸਰਵਿਸ ਕਰਵਾ ਕੇ। ਹਾਂਜੀ,
ਤੇ ਲੋਨ ਕਰਾਉਣਾ, ਲੋਨ ਵੀ ਹੋ ਜੂ ਇਹਦੇ ਤੇ। 2,55,000 ਚ ਬਈ i20 top model
13/14, 2,55,000 the NOC ਦੇ ਨਾਲ।
NOC ਦੇ ਨਾਲ। ਲਓ ਜੀ ਮਿੱਤਰੋ, ਅੱਜ ਆਪਾਂ ਆ ਗਏ ਲੋਹਾ ਖੇੜਾ ਸਿੱਧੂ ਕਾਰ ਬਾਜ਼ਾਰ ਤੇ। ਬਾਈ ਸਤਿ ਸ਼੍ਰੀ ਅਕਾਲ, ਸਵਾਗਤ ਆ ਵੀਰੇ ਪੇਜ ਦੇ ਉੱਪਰ ਹਨਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਬੜੇ ਟਾਈਮ ਬਾਅਦ ਅੱਜ ਆਪਾਂ ਮਿਲਾਂਗੇ ਤੇ ਸਰਦੀ ਬਹੁਤ ਆ ਬਾਈ, ਤੇ ਸਰਦੀਆਂ ਤੋਂ ਬਾਅਦ ਤੁਹਾਡੇ ਲੈ ਆਏ ਘੱਟ ਮਤਲਬ ਵੀ ਦਰਮਿਆਨੇ ਰੇਟ ਦੀਆਂ ਕਾਰਾਂ ਤੁਹਾਨੂੰ ਅੱਜ ਆਪਾਂ ਦਵਾਂਗੇ।
ਹਾਂਜੀ ਹਾਂਜੀ,
ਕਿਸੇ ਭਰਾ ਨੇ ਕੋਈ ਕਾਰ ਲੈਣੀ ਹੋਵੇ ਤਾਂ ਵਿਜ਼ਿਟ ਕਰ ਲਿਓ, ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ ਬਾਈ ਹਨਾ।
ਸੰਗਰੂਰ। ਹਾਂਜੀ
ਇੱਕ ਗੱਲ ਹੋਰ ਵੀਰੇ, ਅਸੀਂ ਨਾ ਆਫਰ ਚਲਾ ਰੱਖਿਆ ਆਪਣੇ ਮਿੱਤਰਾਂ ਵਾਸਤੇ ਵੀ ਜਿਹੜੇ ਵੱਧ ਤੋਂ ਵੱਧ ਕਮੈਂਟ ਕਰਨਗੇ ਤੇ ਸ਼ੇਅਰ ਫੋਲੋ ਵੀ ਕਰਨਗੇ ਤਾਂ ਉਹਨਾਂ ਨੂੰ ਅਸੀਂ ਅਲਟੋ ਦੇਣੀ ਬਿਲਕੁਲ ਫ੍ਰੀ 'ਚ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਇਹ ਵਾਲੀ ਨਹੀਂ, ਇਹ ਤੁਸੀਂ ਪੈਸੇ ਲੈਣੇ ਨੇ, ਅਸੀਂ ਆਪਦੇ ਵੱਲੋਂ ਫ੍ਰੀ ਦੇਵਾਂਗੇ 13 ਅਪ੍ਰੈਲ ਨੂੰ, ਠੀਕ ਆ ਬਾਈ।
ਠੀਕ ਹੈ ਜੀ।
ਤੇ ਕਮੈਂਟਾਂ ਦੀ ਤੇ ਸ਼ੇਅਰ ਦੀ ਫੁੱਲ ਦੀ ਝੜੀ ਲਾ ਦਿਓ ਬਾਈ ਮਿੱਤਰੋ, ਠੀਕ ਹੈ। ਤੇ ਪਹਿਲੀ ਕਾਰ ਦਿਖਾਵਾਂ ਤੁਹਾਨੂੰ ਆਪਾਂ ਅਲਟੋ, ਬਹੁਤ ਘੱਟ ਰੇਟ 'ਚ ਹੈ ਵੀ, ਠੀਕ ਹੈ।
ਹਾਂਜੀ
ਐਂਡ ਤੱਕ ਦਵਾਂਗੇ ਤੁਹਾਨੂੰ। ਇਹਦੇ ਵਿੱਚ ਆਪਾਂ ਕਹਿੰਦੇ ਹੋਂਡਾ ਅਮੇਜ਼ ਵੀ ਹੈਗੀ ਤੇ i20 ਤੇ ਬਹੁਤ ਕਾਰਾਂ ਨੇ ਬਾਈ ਹਨਾ।
ਹਾਂਜੀ,
ਪਹਿਲੀ ਕਾਰ ਹੈ ਵੀਰੇ ਆਪਣੇ ਲਵੇ ਅਲਟੋ ਇਹ।
ਇਹ 2008 ਮਾਡਲ ਹੈ ਜੀ ਤੇ ਥਰਡ ਓਨਰ ਦੀ ਕਾਰ ਹੈਗੀ, ਚਾਰੇ ਟਾਇਰ ਨਵੇਂ ਨੇ।
ਹਾਂਜੀ ਠੀਕ ਹੈ। ਟਾਇਰ ਵਧੀਆ ਪਏ ਨੇ ਹਨਾ।
ਠੀਕ ਹੈ ਜੀ, CNG kit ਲੱਗੀ ਹੋਈ ਆ।
ਓਕੇ,
ਕਾਰ ਦਾ ਅੰਦਰੋਂ ਦੇਖੋ ਸਾਰਾ ਇੰਟੀਰੀਅਰ ਬਿਲਕੁਲ ਨਵੀਂ ਆ।
ਪਾਵਰ ਵਿੰਡੋ ਹੈ ਵੀਰੇ,
ਹਾਂ, ਪਾਵਰ ਵਿੰਡੋ ਆ, ਮੂਹਰਲੀਆਂ ਵਿੰਡੋਆਂ ਪਾਵਰ ਨੇ ਦੋਨੇ।
ਠੀਕ ਹੈ ਵੀਰੇ, ਠੀਕ ਹੈ।
LXI ਆ।
LXI power steering, ਠੀਕ ਹੈ ਵੀਰੇ।
ਹਾਂਜੀ, power steering LXI, 2008 ਮਾਡਲ, ਨਵੇਂ ਟਾਇਰ ਤੇ CNG kit ਲੱਗੀ ਹੋਈ ਆ ਤੇ ਮੂਹਰਲੀਆਂ ਵਿੰਡੋਆਂ ਪਾਵਰ, ਸੈਂਟਰ ਲੌਕ।
ਹਾਂਜੀ, ਹੂੰ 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 ਓਕੇ,
ਠੀਕ ਹੈ ਜੀ, 8 ਦੇ 18 ਤਰੀਕ 8ਵੇਂ ਮਹੀਨੇ ਦੀ ਕਾਰ ਆ ਇਹ।
ਹਾਂਜੀ।
ਕਾਰ ਦੇ ਦਾਂਗੇ ਆਪਾਂ 85,000 ਰੁਪਏ ਦੀ, NOC ਕੱਟੀ ਹੋਈ ਆ।
85,000 ਦੇ NOC ਕੱਟ ਰਹੀ ਹੈ।
ਹਾਂਜੀ, ਕਰ ਦਾਂਗੇ, ਜਿਵੇਂ ਕਹੋਗੇ ਮੈਂ ਕਰ ਦਾਂਗੇ।
ਮਾਨਤਾਨ ਕਿੰਨਾ ਕਰੋਗੇ? ਲਓ ਜੀ ਬਾਈ, 85,000 ਡਿਮਾਂਡ ਰੱਖੀ ਹੈ, ਠੀਕ ਹੈ। ਮੌਕੇ ਤੇ ਮਾਨਤਾਨ ਹੋ ਜਾਊਗਾ, ਉਹ ਤੁਹਾਡੀ ਇੱਛਾ ਹੈਗੀ ਨਾ, ਤੁਸੀਂ ਕਿੰਨਾ ਕਰਾ ਸਕਦੇ ਹੋ, ਅੱਗੇ ਜਿੰਨਾ ਮਰਜ਼ੀ ਰੇਟ 'ਤੇ ਢਾਲਿਓ ਹਨਾ ਬਾਈ।
ਹਾਂਜੀ ਹਾਂਜੀ,
ਬਾਕੀ ਇਹ ਇਹਨਾਂ ਦੀ ਹੈਗੀ, ਇਹ ਕਿੰਨਾ ਬਣਾ ਲੈਣ ਪੱਕਾ, ਠੀਕ ਹੈ।
ਕਾਰ ਜਮਾ ਸਿਉਣ ਦਾ ਰੁਪਈਆ, ਕਾਰ ਦੀ ਫੁੱਲ ਜ਼ਿੰਮੇਵਾਰੀ ਹੋਊਗੀ। ਹਾਂਜੀ, CNG working ਹੈ, ਪੇਪਰ ਦੇ ਵਿੱਚ ਹੈਗੀ।
CNG working ਹੈ, ਪੇਪਰਾਂ 'ਚ ਹੈਗੀ, ਠੀਕ ਹੈ।
ਹਾਂਜੀ, on record.
ਲੈ ਮਿੱਤਰੋ, CNG ਪੇਪਰਾਂ ਦੇ ਵਿੱਚ ਔਨ ਰਿਕਾਰਡ ਆ ਸਾਰੀ, ਠੀਕ ਹੈ।
ਹਾਂਜੀ
ਤੇ ਕੋਈ ਦਿੱਕਤ ਨਹੀਂ, ਤੇ ਕਾਰ ਚਲਾਓ ਵੀ ਬਈ। 85,000 ਚ ਆਉਂਦਾ ਕੀ ਆ ਬਾਈ ਹਨਾ?
ਹਾਂਜੀ, ਅੱਜ ਮੋਟਰਸਾਈਕਲ ਵੀ 95,000 ਦਾ ਜੀ।
ਸਰਦੀ ਤੋਂ ਬਚੋ, ਏਸੀ ਹੀਟਰ ਸਾਰਾ ਕੁਛ, ਉਹੀ ਤਾਂ ਗੱਲ ਕਰਦੇ ਆ ਬਾਈ ਹਨਾ।
ਹਾਂ, ਦੂਜੀ ਆ ਗਈ ਜੀ ਹਾਂਡਾ ਅਮੇਜ, 2013 ਮਾਡਲ ਆ।
ਹਾਂਜੀ ਹਾਂਜੀ,
ਠੀਕ ਹੈ ਜੀ, ਦੂਸਰੇ ਓਨਰ ਦੀ ਕਾਰ ਹੈਗੀ।
ਓਕੇ,
ਕਾਰ ਦੀ ਕੰਡੀਸ਼ਨ ਦੇਖੋ, ਬਿਲਕੁਲ ਨਵੀਂ ਕਾਰ ਆ, ਕੋਈ ਲੱਗੀ ਵੱਜੀ ਨਹੀਂ, ਕੋਈ ਪੀਸ ਚੇਂਜ ਨਹੀਂ, ਕਾਰ ਦੇ ਵਿੱਚ ਕੋਈ ਕਮੀ ਨਹੀਂ, ਕੋਈ ਦਿੱਕਤ ਨਹੀਂ,
ਹੂੰ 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 ਠੀਕ ਹੈ ਵੀਰੇ। ਹੂੰ ਹੂੰ ਅੰਦਰੋਂ ਚੈੱਕ ਕਰਾਉਣੇ ਆਪਾਂ ਤੁਹਾਨੂੰ, ਠੀਕ ਹੈ। ਤੇ ਅੰਦਰੋਂ ਬਹੁਤ ਸੋਹਣੀ ਕਾਰ ਆ ਬਾਈ, ਦੇਖੋ।
ਬਿਲਕੁਲ ਨਵੀਂ ਕਾਰ ਹੈ ਜੀ। ਚਾਲ ਚਲਾਵੇ ਦੀ, ਇੰਜਨ ਗੇਅਰ ਦੀ ਕਾਰ ਬਿਲਕੁਲ ਨਵੀਂ ਆ, ਡੀਜ਼ਲ ਦੀ ਕਾਰ ਹੈ ਜੀ, ਦੂਸਰੇ ਓਨਰ ਆ।
ਹੂੰ ਹੂੰ ਇਹ ਡੀਜ਼ਲ ਦੀ ਹੈ ਵੀਰੇ? ਠੀਕ ਹੈ ਵੀਰੇ।
ਠੀਕ ਹੈ ਜੀ, 2013 ਮਾਡਲ ਆ।
ਹੂੰ ਹੂੰ ਹੂੰ
ਕਾਰ ਦੇ ਦਾਂਗੇ ਆਪਾਂ 2.5 ਲੱਖ ਰੁਪਏ ਦੀ ਜੀ।
ਕਿੰਨਾ ਮਾਡਲ ਸੀ?
13 ਮਾਡਲ ਜੀ, ਦੂਜੇ ਓਨਰ, NOC ਦੇ ਨਾਲ 2.5 ਲੱਖ ਰੁਪਏ ਦੀ।
13 ਮਾਡਲ, 2.5 ਲੱਖ ਰੁਪਈਆਂ ਦੀ। ਅੱਛਾ, ਲੋਨ ਕਿੰਨਾ ਹੋ ਜੂ ਇਹ ਤੇ?
ਇਹਦੇ 2.5 ਤੋਂ 2.75 ਦਾ ਲੋਨ ਹੋ ਜਾਊਗਾ ਜੀ।
2.75 ਲੱਖ ਤੋਂ ਹੈ।
ਹਾਂਜੀ, ਯਾਨੀ ਕਿ ਡਾਊਨ ਪੇਮੈਂਟ ਪਤਾ ਕੀ ਚੱਕਰ ਹੈ ਜੀ, ਫਿਰ ਵੀਡੀਓ ਦੇ ਵਿੱਚ ਕਹਿੰਦੇ ਨੇ ਤੁਸੀਂ ਕਹਿੰਦੇ ਸਾਰਾ ਫੁੱਲ ਲੋਨ ਕਰਾ ਕੇ ਦੇਵਾਂਗੇ।
ਲੈ ਵੀ ਮਿੱਤਰੋ, ਹਾਂ
ਇਹਦਾ 60,000 ਰੁਪਏ ਡਾਊਨ ਪੇਮੈਂਟ ਹੈ ਜੀ।
ਠੀਕ ਹੈ, ਮਤਲਬ ਇਕੱਲੇ ਪੇਪਰਾਂ ਦੇ ਪੈਸੇ ਦੇਣੇ ਨੇ ਬਾਈ ਤੁਹਾਨੇ, ਕਾਰ ਦਾ ਸਾਰਾ ਲੋਨ ਹੋ ਜਾਊਗਾ, ਗੱਲ ਖਤਮ ਹੈ।
ਠੀਕ ਹੈ, ਹਾਂਜੀ, ਲੋਨ ਸਾਰਾ ਕਰਵਾ ਕੇ ਦੇਵਾਂਗਾ, ਕਾਰ ਦਾ ਪੂਰਾ ਲੋਨ ਕਰਵਾ ਕੇ ਦੇਵਾਂ, 60,000 ਰੁਪਏ ਡਾਊਨ ਪੇਮੈਂਟ ਹੋਊਗੀ।
ਹਾਂ, ਇਕੱਲੇ ਪੇਪਰਾਂ ਦੇ ਪੈਸੇ ਲੱਗਣਗੇ।
ਹਾਂਜੀ
ਠੀਕ ਹੈ, ਜਿੰਨੇ ਦੇ ਵੀ ਪੇਪਰ ਹੋਏ ਉਨੇ ਪੈਸੇ ਲੱਗਣਗੇ ਤੁਹਾਡੇ, ਨੰਬਰ ਲੱਗੂਗਾ, ਜੇ ਉਹ ਜਿਹੜਾ ਵੀ ਕੰਮ ਹੋਇਆ।
ਹਾਂਜੀ
ਠੀਕ ਹੈ, ਤੇ ਬਾਕੀ ਬਈ ਕਾਰ 'ਚ ਜਿਹੜਾ ਕੰਮ ਖਰਚਾ ਕੀ ਹੈਗਾ?
ਹਾਂਜੀ, ਕੋਈ ਕੰਮ ਖਰਚਾ ਨਹੀਂ, ਬਿਲਕੁਲ ਓਕੇ ਹੈ, ਸਰਵਿਸ ਕਰਾਉਣੀ ਪਊਗੀ, ਹੋਰ ਕੋਈ ਕੰਮ ਨਹੀਂ ਕਾਰ ਦੇ ਵਿੱਚ।
ਸਰਵਿਸ ਆਪਾਂ ਤਾਂ ਕਰਾਉਣਾ ਪਊ, ਸਰਵਿਸ ਕਰਾਉਣੀ ਪਊ। ਠੀਕ ਹੈ ਵੀਰੇ, ਲਓ ਜੀ।
ਠੀਕ ਹੈ ਜੀ। ਅਗਲੀ ਕਾਰ ਆ ਗਈ i20, 2013 ਮਾਡਲ ਹੈ, 13 ਦੇ ਲਾਸਟ ਦੀ ਕਾਰ ਆ, ਦੂਸਰੇ ਓਨਰ।
ਹਾਂਜੀ ਵੀਰੇ, ਹਾਂਜੀ, ਓਕੇ,
ਠੀਕ ਹੈ ਜੀ, ਤੇ ਆਸਤਾ ਮਾਡਲ ਹੈ, ਪੁਸ਼ ਬਟਨ ਸਟਾਰਟ।
ਹਾਂਜੀ, ਆਸਤਾ ਮਾਡਲ, ਠੀਕ ਹੈ। ਲਓ ਜੀ ਬਾਈ, ਚੈੱਕ ਕਰੋ ਬਾਈ ਕਾਰ, ਇਹ ਵੀ ਪੂਰੀ, ਇਹ ਟੌਪ ਮਾਡਲ ਚ ਆਉਂਦੀ ਹੈ।
ਹਾਂਜੀ, ਪੁਸ਼ ਬਟਨ ਸਟਾਰਟ, ਦੂਸਰੇ ਓਨਰ, ਇਹ ਪੂਰਾ ਟੌਪ ਮਾਡਲ ਹੈ ਜੀ, ਪੁਸ਼ ਬਟਨ ਸਟਾਰਟ।
ਠੀਕ ਹੈ, ਠੀਕ ਹੈ, ਹਾਂਜੀ, ਬਹੁਤ ਸੋਹਣੀ ਕਾਰ ਆ ਬਾਈ ਹਨਾ, ਸਾਫ ਸੁਥਰੀ ਕਾਰ ਹੈ।
ਠੀਕ ਹੈ ਜੀ।
ਇੰਜਨ ਗੇਅਰ ਦੀ ਚੰਗੀ ਹੈ ਪੂਰੀ।
ਹਾਂਜੀ, ਇੰਜਨ ਗੇਅਰ, ਏਸੀ ਹੀਟਰ, ਸਭ ਕੁਝ ਵਰਕਿੰਗ ਹੈ ਜੀ।
ਹਾਂਜੀ, ਠੀਕ ਹੈ, ਟਾਇਰ ਵਗੈਰਾ ਸਹੀ ਹੈ, ਅਲਾਏ ਵਗੈਰਾ ਲੱਗੇ ਹੋਏ ਨੇ ਕਾਰ ਨੂੰ ਹਨਾ ਬਾਈ।
ਹਾਂਜੀ, 60 ਪੈਸੇ ਟਾਇਰਾਂ ਦੀ ਕੰਡੀਸ਼ਨ ਆ, 13 ਦੇ ਲਾਸਟ।
ਮਾਡਲ ਸੀ 2013 ਦੀ ਲਾਸਟ ਦੀ। ਰੇਟ ਕਿੰਨਾ ਦੋਗੇ?
ਹਾਂਜੀ, ਕਾਰ ਦੇ ਦਾਂਗੇ ਜੀ ਆਪਾਂ 2,55,000 ਰੁਪਏ ਦੀ।
255। ਲੋ ਜੀ, 2,55,000 ਚ ਬਈ i20 top model ਤੇ ਰਿਕੁਐਸਟ ਸੈਂਸਰ, ਮਤਲਬ ਬਸ ਬਈ ਇਹ ਨਜ਼ਾਰੇ ਲਾਉਂਗਾ ਤੁਸੀਂ ਆਹ ਵਾਲੀ ਕਾਰ ਲੈ ਕੇ ਹਨਾ।
ਹਾਂਜੀ
ਰੇਟ ਤੁਸੀਂ ਕਮੈਂਟ ਕਰਕੇ ਦੱਸੋ ਕਿਵੇਂ ਲੱਗਿਆ ਬਾਈ ਹਨਾ।
ਹਾਂਜੀ,
ਤੇ ਅਗਲੀ ਆ ਗਈ ਇਕੋ ਸਪੋਰਟ ਵੀਰੇ ਆਪਣੇ ਲਵੇ।
ਇਕੋ ਸਪੋਰਟ 2013 ਮਾਡਲ ਆ, ਬੰਪਰ ਟੂ ਬੰਪਰ ਰੀਜਨਲ ਹੈ, ਕਿਤੇ ਇੱਕ ਬੁਰਸ਼ ਵੀ ਲੱਗਿਆ ਨਹੀਂ ਹੋਇਆ ਕਾਰ ਨੂੰ।
ਹਾਂਜੀ ਹਾਂਜੀ ਹਾਂਜੀ, ਪੱਕਾ।
ਹਾਂਜੀ, ਬੰਪਰ ਟੂ ਬੰਪਰ ਰੀਜਨਲ, ਦੂਸਰੇ ਓਨਰ।
ਲਓ ਜੀ ਬਾਈ ਦੇਖੋ। ਹੂੰ ਹੂੰ ਓਕੇ, ਲਓ ਜੀ ਬਾਈ ਪੂਰੀ।
ਠੀਕ ਹੈ ਜੀ, 13 ਮਾਡਲ, 9ਵੇਂ ਮਹੀਨੇ ਦੀ
ਹੁਣ ਇੱਕ ਗੱਲ ਹੋਰ ਨਾਲ ਹੈ ਨਾ, ਫੋਰਡ ਵਾਪਸ ਵੀ ਆ ਰਹੀ ਹੈ ਕਹਿੰਦੇ।
ਹੈ। ਹਾਂ, ਫੋਰਡ ਵਾਪਸ ਵੀ ਆ ਰਹੀ ਹੈ ਹੁਣ, ਹਰਿਆਣੇ 'ਚ ਆ ਗਈ ਜੀ, ਹਰਿਆਣੇ 'ਚ ਆ ਗਈ, ਆਪਣੇ ਵੀ ਆ ਰਹੀ ਹੈ,
ਹਾਂ ਠੀਕ ਹੈ। ਲੈ ਵੀ ਮਿੱਤਰੋ, ਹੁਣ ਫੋਰਡ ਬਸ ਵੀ ਡਰਨ ਦੀ ਲੋੜ ਨਹੀਂ ਬਾਈ, ਫੋਰਡ ਵੀ ਆ ਰਹੀ ਹੈ। ਠੀਕ ਹੈ, ਤੁਹਾਨੂੰ ਮਤਲਬ ਵੀ ਹੁਣ ਫੋਰਡ ਦੀਆਂ ਕਾਰਾਂ ਵੀ ਤੁਸੀਂ ਲਓਗੇ। ਆਹ ਵਾਲੀ ਕਾਰ ਹੈ।
ਪੂਰੇ ਹਰਿਆਣੇ ਦੇ ਵਿੱਚ ਵਾਪਸ ਆ ਗਈ ਜੀ, ਹਿਸਾਰ ਦੇ ਵਿੱਚ ਵੱਡੀ ਏਜੰਸੀ ਹੋ ਗਈ ਇਹਦੀ, ਚੈੱਕ ਕਰ ਸਕਦਾ।
ਠੀਕ ਹੈ, ਉਰੇ ਮੈਨੂਫੈਕਚਰਿੰਗ ਪਲਾਂਟ ਲੱਗੂਗਾ ਹਨਾ।
ਹਾਂ, ਆਪਣੇ ਵੀ ਆ ਰਹੀ ਹੈ ਪੰਜਾਬ ਦੇ ਵਿੱਚ।
ਠੀਕ ਹੈ,
ਤੇ 2013 ਮਾਡਲ ਆ, ਬੰਪਰ ਟੂ ਬੰਪਰ ਰੀਜਨਲ ਹੈ, ਦੂਸਰੇ ਓਨਰ।
ਰੇਟ
ਠੀਕ ਹੈ ਜੀ, 9ਵੇਂ ਮਹੀਨੇ ਦੀ ਕਾਰ ਆ, ਕਾਰ 'ਚ 1 ਰੁਪਏ ਦਾ ਕੰਮ ਖਰਚਾ ਨਹੀਂ ਹੈਗਾ, ਇਕੱਲੀ ਸਰਵਿਸ ਤੋਂ ਬਿਨਾਂ।
ਹੂੰ ਹੂੰ ਠੀਕ ਹੈ,
ਕਾਰ ਦੇ ਦਾਂਗੇ ਆਪਾਂ 2,75,000 ਰੁਪਏ ਦੀ, 2,75,000 ਰੁਪਏ ਦੀ, NOC ਦੇ ਨਾਲ,
275 ਦੀ। ਲਓ ਮਿੱਤਰੋ, 2,75,000। ਠੀਕ ਹੈ ਬਾਈ, NOC ਦੇ ਨਾਲ ਤੇ ਕੰਪਲੀਟ ਪੇਪਰ ਪੂਰੇ ਨਾਲ ਹਨਾ ਬਾਈ।
NOC ਦੇ ਨਾਲ। ਹਾਂਜੀ, ਓਕੇ ਰਿਪੋਰਟ, ਸਣੇ ਬੀਮਾ ਬੂਮਾ ਸਭ ਕੁਝ ਓਕੇ ਹੈ ਜੀ, ਪ੍ਰਦੂਸ਼ਣ ਵੀ ਨਹੀਂ ਕਰਾਉਣਾ, ਪ੍ਰਦੂਸ਼ਣ ਵੀ ਹੈਗਾ ਕਾਰ ਦਾ।
ਓਕੇ, ਠੀਕ ਹੈ ਵੀਰੇ। ਅਗਲੀ ਆ ਗਈ 7 ਸੀਟਰ ਕਾਰ ਆ ਗਈ ਮੋਬੀਲੀਆ ਬਾਈ।
ਇਹ ਮੋਬੀਲੀਓ ਆ ਗਈ 7 ਸੀਟਰ।
ਹੂੰ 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 ਠੀਕ ਹੈ, ਓਕੇ,
ਠੀਕ ਹੈ ਜੀ, 2015 ਮਾਡਲ, ਫਸਟ ਓਨਰ ਦੀ ਕਾਰ,
15। ਹਾਂਜੀ ਹਾਂ, ਇਹ 15/16 ਤਾਂ ਨਹੀਂ ਵੀਰੇ?
15/16 ਵੀ ਹੈ ਤੇ 2015 ਮਾਡਲ ਹੈ।
ਹਾਂਜੀ ਹਾਂਜੀ,
ਠੀਕ ਹੈ ਜੀ, ਫਸਟ ਓਨਰ ਆ,
ਹੂੰ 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 ਡੀਜ਼ਲ ਦੀ।
ਤੇ ਕਾਰ ਬਿਲਕੁਲ ਹੀ ਨਵੀਂ ਹੈ, ਸਾਰੀ ਹੀ ਓਰੀਜਨਲ ਹੈ, ਕੋਈ ਪੇਂਟ ਨਹੀਂ, ਕੋਈ ਲੱਗੀ ਵੱਜੀ ਨਹੀਂ, ਫਰੰਟ ਸ਼ੀਸ਼ੇ ਤੋਂ ਲੈ ਕੇ ਸਾਰੀ ਨਵੀਂ ਹੈ।
ਠੀਕ ਹੈ। ਹੂੰ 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 ਪਰ ਰਿਮ ਜੇ ਬੁਰੇ ਲੱਗਦੇ ਨੇ ਇਹਦੇ।
ਇਹਦਾ ਲਾਏ ਪਾ ਦਾਂਗੇ, ਲਾਏ ਪਾ ਕੇ ਦਵਾਂਗੇ ਕਸਟਮਰ ਨੂੰ ਆਪਾਂ ਨੇ।
ਲਾਏ ਪਾ ਦਾਂਗੇ, ਲੈ ਲਾਏ ਪਾ ਕੇ ਦੇਵਾਂਗੇ ਬਾਈ, ਠੀਕ ਹੈ ਇਹਦੇ ਤੇ।
ਹਾਂਜੀ,
ਸਰਵਿਸ ਆਪਾਂ ਕਰਾ ਕੇ ਕਰਾ ਦਿਓ, ਕਰਾ ਦਿਓ।
ਸਰਵਿਸ ਕਰਵਾ ਕੇ ਦਵਾਂਗੇ, ਸਰਵਿਸ ਕਰਵਾ ਕੇ ਲਾਏ ਪਾ ਕੇ, ਠੀਕ ਹੈ ਜੀ, ਫੇਰ ਕਾਰ ਦਵਾਂਗੇ।
ਹਾਂਜੀ, ਰੇਟ?
15 ਦੇ ਲਾਸਟ ਦੀ ਹੈ, 15/16 ਕਾਰ ਦੇ ਦਾਂਗੇ ਆਪਾਂ 3,70,000 ਰੁਪਏ ਦੀ,
ਹਾਂ ਹਾਂ, 3,70,000 ਰੁਪਈਆਂ ਦੇ ਵਿੱਚ ਲਾਏ ਵਗੈਰਾ ਪਾ ਕੇ ਬਈ ਹਨਾ, ਸਰਵਿਸ ਕਰਾ ਕੇ, ਗੱਡੀ ਐਨ ਪੂਰੀ ਟਿੱਚ ਕਰਕੇ ਤੁਹਾਡੇ ਹੱਥ 'ਚ ਸਟੀਅਰਿੰਗ ਹੋਊਗਾ ਕਾਰ ਦਾ।
ਸਰਵਿਸ ਕਰਵਾ ਕੇ। ਹਾਂਜੀ,
ਤੇ ਲੋਨ ਕਰਾਉਣਾ, ਲੋਨ ਵੀ ਹੋ ਜੂ ਇਹਦੇ ਤੇ।
ਲੋਨ ਵੀ ਹੋ ਜਾਊਗਾ।
ਠੀਕ ਹੈ ਬਾਈ, ਤੇ ਨੰਬਰ ਸਕਰੀਨ ਤੇ ਕਾਲ ਕਰ ਲਿਓ।
ਹਾਂਜੀ,
ਆ ਲਾਸਟ ਕਾਰ ਵੀਰੇ।
ਇਹ 2013 ਮਾਡਲ, 13/14, 13 ਰਜਿਸਟਰ 14, ਠੀਕ ਹੈ ਜੀ, ਸਵਿਫਟ LDI model, ਦੂਸਰੇ ਓਨਰ ਦੀ ਕਾਰ ਹੈਗੀ।
ਹਾਂਜੀ ਹਾਂਜੀ, ਠੀਕ ਹੈ, okay. ਹੂੰ ਹੂੰ ਹੂੰ
ਕਾਰ ਦੀ ਕੰਡੀਸ਼ਨ ਚੈੱਕ ਕਰੋ, ਬਿਲਕੁਲ ਨਵੀਂ ਆ।
ਇੰਜਨ ਗੇਅਰ ਵਧੀਆ ਪੂਰਾ।
ਇੰਜਨ ਗੇਅਰ ਦੀ ਫੁੱਲ ਜ਼ਿੰਮੇਵਾਰੀ ਹੈ ਕਾਰ ਦੀ, ਏਸੀ ਹੀਟਰ ਸਭ ਕੁਝ ਵਰਕਿੰਗ ਹੈ, ਠੀਕ ਹੈ ਜੀ, ਕੋਈ ਲੱਗੀ ਵੱਜੀ ਨਹੀਂ, ਕੋਈ ਪੀਸ ਚੇਂਜ ਨਹੀਂ।
ਹੂੰ ਹੂੰ ਓਕੇ ਓਕੇ। ਹੂੰ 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 ਰੇਟ
ਰੇਟ ਦੇ ਦਾਂਗੇ ਆਪਾਂ 2,55,000 ਰੁਪਏ ਦੀ।
255, ਮਾਡਲ 2013
ਹਾਂਜੀ, 13/14,
13/14, 2,55,000 ਰੁਪਏ ਬਾਈ,
ਹਾਂਜੀ, 13/14, 2,55,000 ਦੀ NOC ਦੇ ਨਾਲ।
NOC ਦੇ ਨਾਲ। ਲਓ ਜੀ ਬਾਈ, ਤੇ ਬਾਈ ਇਹ ਕਾਰਾਂ ਸੀਗੀਆਂ ਅੱਜ ਦੀਆਂ, ਠੀਕ ਹੈ।
ਹਾਂ
ਜੇ ਕਿਸੇ ਭਰਾ ਨੇ ਕੋਈ ਵੀ ਕਾਰ ਲੈਣੀ ਆ ਤਾਂ ਵਿਜ਼ਿਟ ਕਰ ਲਿਓ, ਤੇ ਵਧੀਆ ਕਾਰਾਂ ਹੁੰਦੀਆਂ ਨੇ ਬਾਈ ਹਨਾ ਬਾਈ, ਆਪਾਂ ਕਹਿੰਦੇ ਨਾਰਮਲ ਜਿਹੇ ਰੇਟ 'ਤੇ ਤੁਹਾਨੂੰ ਕਾਰਾਂ ਮਿਲ ਜਾਂਦੀਆਂ ਨੇ ਉਰੇ। ਜੇ ਕਿਸੇ ਭਰਾ ਨੇ ਕੋਈ ਕਾਰ ਲੈਣੀ ਹੈ ਤਾਂ ਆ ਜਾਓ। ਲੋਹੇ ਖੇੜੇ ਖੜੇ ਸੀ ਅੱਜ ਆਪਾਂ ਜ਼ਿਲ੍ਹੇ ਸੰਗਰੂਰ ਦੇ ਵਿੱਚ ਬਾਈ।
ਹਾਂਜੀ,
ਤੇ ਬਸ ਬਈ ਹਨਾ, ਤੇ ਹੋਰ ਵੀ ਕਾਰਾਂ ਕੋਈ ਪਾਈਪਲਾਈਨ 'ਚ ਹੈਗੀਆਂ ਕਾਰਾਂ ਵੀਰੇ ਆਪਣੇ ਲਵੇ?
ਕਾਰਾਂ ਆਪਣੇ ਕੋਲ ਵੀਰੇ ਸਟਾਕ 'ਚ ਵਾਧੂ ਖੜੀਆਂ ਨੇ।
ਓਕੇ, ਹਾਂਜੀ ਹਾਂਜੀ, ਓਕੇ ਓਕੇ,
17 ਮਾਡਲ ਸਵਿਫਟ ਖੜੀ ਹੈ, 15 ਮਾਡਲ ਸਵਿਫਟ ਖੜੀ ਹੈ, 16 ਮਾਡਲ ਸਵਿਫਟ ਖੜੀ ਹੈ ਤੇ 5 ਡਿਜ਼ਾਇਰਾਂ ਖੜੀਆਂ ਨੇ। ਆਹ ਸਟਾਕ ਹੁਣ ਜਾਊਗਾ ਤੇ ਉਸ ਤੋਂ ਬਾਅਦ ਡਿਜ਼ਾਇਰਾਂ ਤੇ ਸਵਿਫਟਾਂ ਹੀ ਆਉਣਗੀਆਂ।
ਠੀਕ ਹੈ। ਤੇ ਬਸ ਬਈ ਹਨਾ, ਕਰੋ ਵਿਜ਼ਿਟ, ਮਿਲਦੇ ਆਪਾਂ ਨਵੀਂ ਵੀਡੀਓ 'ਚ ਬਾਈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।